ਅੱਜ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੇਰੇ ਨਾਲ ਸਾਡੇ ਆਮ ਆਦਮੀ ਪਾਰਟੀ ਦੇ ਚੀਫ ਸਪੋਕਸਪਰਸ ਬਹੁਤ ਹੀ ਸੂਝਵਾਨ ਸਾਥੀ ਮਾਲਵਿੰਦਰ ਕੰਗਜੀ ਸ਼ਾਮਲ ਨੇ ਅੱਜ ਦੀ ਜਿਹੜੀ ਪੀਸੀਐਸਸੀ ਕਰਨ ਜਾ ਰਹੇ ਹਾਂ ਖਾਸ ਤੌਰ ਤੇ ਜੋ ਮੀਡੀਆ ਦੇ ਕੁਝ ਹਿੱਸੇ ਦੇ ਵਿੱਚ ਚਰਚਾ ਚੱਲ ਰਹੀ ਹੈ ਕਿ ਮੰਡੀ ਬੋਰਡ ਵੱਲੋਂ 26 ਮਾਰਕੀਟ ਕਮੇਟੀਆਂ ਭੰਗ ਕੀਤੀਆਂ ਜਾ ਰਹੀਆਂ ਨੇ ਇਹ ਬਿਲਕੁਲ ਝੂਠ ਹੈ ਬਿਲਕੁਲ ਆਧਾਰਹੀਨ ਖਬਰ ਹੈ ਔਰ ਦੂਸਰੀ ਖਬਰ ਇਹ ਵੀ ਚੱਲ ਰਹੀ ਹੈ ਕਿ ਮੰਡੀ ਬੋਰਡ ਨੇ ਕੋਈ ਸੈਲੋ ਨੂੰ ਅਧਿਕਾਰ ਦਿੱਤੇ ਨੇ ਖਰੀਦ ਕਰਨ ਦੇ ਇਹ ਵੀ ਬਿਲਕੁਲ ਬੇਬੁਨਿਆਦ ਖਬਰ ਹੈ ਬਿਲਕੁਲ ਝੂਠ ਖਬਰ ਹੈ ਸਾਥੀਓ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਜਿਸ ਦਿਨ ਦੀ ਸਰਕਾਰ ਬਣੀ ਹੈ ਮੰਡੀ ਬੋਰਡ ਦੇ ਵਿੱਚ ਅਸੀਂ ਸੁਧਾਰ ਕਰ ਰਹੇ ਹਾਂ ਤੁਹਾਡੇ ਤੁਹਾਨੂੰ ਯਾਦ ਹੋਊਗਾ ਪਿਛਲੇ ਸਮੇਂ ਵੀ ਮੈਂ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਸੀ ਕਿ ਕਿਸ ਤਰ੍ਹਾਂ ਕਿਸਾਨ ਭਵਨ ਦੀ ਡਿਵੈਲਪਮੈਂਟ ਕੀਤੀ ਹੈ ਕਿਸ ਤਰ੍ਹਾਂ 11 ਫੇਸ ਵਿੱਚ ਜਿਹੜੀ ਮੰਡੀ 2014 ਤੋਂ ਚੱਲ ਰਹੀ ਬਣੀ ਹੋਈ ਸੀ ਕਿ ਬੰਦ ਪਈ ਸੀ ਉਹਨੂੰ ਅਸੀਂ ਚਾਲੂ ਕੀਤਾ ਔਰ ਵੱਖ-ਵੱਖ ਥਾਵਾਂ ਤੇ ਮੰਡੀ ਬੋਰਡ ਦੇ ਅਧਾਰੇ ਨੂੰ ਮਜ਼ਬੂਤ ਕਰਨ ਵਾਸਤੇ ਅਸੀਂ ਹਰ ਪੱਧਰ ਤੇ ਕਾਰਵਾਈ ਕਰ ਰਹੇ ਹਾਂ ਔਰ ਜਿਹੜੀ ਇਹ ਖਬਰ ਚੱਲ ਰਹੀ ਹੈ ਇਹ ਬਿਲਕੁਲ ਰਾਜਨੀਤੀ ਤੋਂ ਪ੍ਰੇਰਿਤ ਖਬਰ ਹੈ ਔਰ ਇਹ ਸੈਲੋ ਨੂੰ ਜਿਹੜਾ ਸਬਜਾੜ ਬਣਾਉਣ ਦਾ ਜਿਹੜਾ ਆਰਡਰ ਹੈ ਇਹ ਪਹਿਲੀ ਵਾਰ ਨਹੀਂ ਹੋਇਆ ਇਹ 2013 ਤੋਂ ਚੱਲ ਰਿਹਾ ਇੱਕ ਰੁਟੀਨ ਦੀ ਖਬਰ ਹੈ ਹਰ ਸਾਲ ਮੰਡੀਆਂ ਵੱਧੀਆਂ ਨੇ ਜਿਹਦੇ ਵਿੱਚ ਸਬਜ਼ਾੜ ਕਿਸਾਨਾਂ ਦੇ ਮਜ਼ਦੂਰਾਂ ਤੇ ਆੜਤੀਆਂ ਤੇ ਵਪਾਰੀਆਂ ਦੇ ਹਿੱਤਾਂ ਨੂੰ ਧਿਆਨ ਚ ਰੱਖਦੇ ਹੋਏ ਵਧਾਏ ਜਾਂਦੇ ਨੇ ਐਤਕੀ 47 ਖਰੀਦ ਕੇਂਦਰ ਅਸੀਂ ਹੋਰ ਵਧਾਏ ਨੇ ਇਸੇ ਤਰ੍ਹਾਂ ਪਿਛਲੇ ਸਮੇਂ ਨਾਲੋਂ ਵੱਧ ਵਧੀਆ ਪ੍ਰਬੰਧ ਅਸੀਂ ਕੀਤੇ ਨੇ ਤੁਸੀਂ ਮੰਡੀਆਂ 'ਚ ਜਾ ਕੇ ਵਿਜ਼ਿਟ ਕਰੋ ਕਿਸ ਤਰ੍ਹਾਂ ਸਫਾਈ ਦੇ ਵਧੀਆ ਪ੍ਰਬੰਧ ਹੋਏ ਨੇ ਲਾਈਟਾਂ ਨੇ ਵਧੀਆ ਪ੍ਰਬੰਧ ਹੋਏ ਨੇ ਪੀਣ ਵਾਲੇ ਸਾਫ ਪਾਣੀ ਦੇ ਪ੍ਰਬੰਧ ਹੋਏ ਨੇ ਹਰ ਤਰ੍ਹਾਂ ਮੰਡੀ ਸਿਸਟਮ ਨੂੰ ਮਜ਼ਬੂਤ ਕੀਤਾ ਜਾ ਰਿਹਾ ਹੈ ਔਰ ਜੋ ਇਹ ਖਬਰਾਂ ਚਲਾ ਰਹੇ ਨੇ ਜਿਹੜੇ ਅਕਾਲੀ ਦਲ ਜਾਂ ਕਾਂਗਰਸ ਵਾਲੇ ਬੜੇ ਬੜੇ ਹੱਥ ਕੱਢ ਕੇ ਕਹਿ ਰਹੇ ਨੇ ਕਿ ਜੀ ਮੰਡੀ ਸਿਸਟਮ ਨੂੰ ਭੰਗ ਕੀਤਾ ਜਾ ਰਿਹਾ ਹੈ ਉਲਟਾ ਅਸੀਂ ਮੰਡੀ ਸਿਸਟਮ ਨੂੰ ਮਜ਼ਬੂਤ ਕਰ ਰਹੇ ਆ ਕਿਉਂਕਿ ਜਿਹੜੇ ਅਦਾਰੇ ਪਿਛਲੇ ਲੰਬੇ ਸਮੇਂ ਤੋਂ ਬੰਦ ਪਏ ਸੀ ਉਹ ਅਸੀਂ ਚਾਲੂ ਕਰ ਰਹੇ ਆ ਮੰਡੀ ਬੋਰਡ ਦੀ ਆਮਦਨ ਬਤਾ ਰਹੇ ਆ ਤੁਹਾਨੂੰ ਮੈਂ ਦੱਸਿਆ ਸੀਗਾ ਕਿ ਕਿਸ ਤਰ੍ਹਾਂ ਜਿਹੜੇ ਸਾਡੇ ਪਿੰਡਾਂ ਦੇ ਵਿੱਚ ਸ਼ੈੱਡ ਨੇ ਸਾਰੇ ਪੰਜਾਬ ਦੇ ਵਿੱਚ ਅਸੀਂ ਉਹਨੂੰ ਸਸਤੇ ਰੇਟਾਂ ਤੇ ਸਮਾਜਿਕ ਫੰਕਸ਼ਨਾਂ ਵਾਸਤੇ ਕਿਰਾਏ ਤੇ ਦੇਣ ਵਾਸਤੇ ਪ੍ਰੋਵੀਜ਼ਨ ਬਣਾਈ ਹੈ ਤੇ ਸਾਡੇ ਬੱਚਿਆਂ ਦੇ ਖੇਡਣ ਵਾਸਤੇ ਇਨਡੋਰ ਗੇਮਸ ਵਾਸਤੇ ਅਸੀਂ ਪ੍ਰੋਵੀਜ਼ਨ ਬਣਾਈ ਹੈ ਅਸੀਂ ਤਕਰੀਬਨ 33000 ਤੋਂ ਵੱਧ ਦਰਖਤ ਸਾਰੇ ਮੰਡੀਆਂ ਦੇ ਵਿੱਚ ਲਗਾਏ ਨੇ ਔਰ ਖਾਸ ਤੌਰ ਤੇ ਕਿਸਾਨਾਂ ਤੇ ਮਜ਼ਦੂਰਾ ਆਰਥਿਕਾਂ ਦੇ ਆਸਤੇ ਸੀ ਹਰ ਸਹੂਲਤ ਪ੍ਰੋਵਾਈਡ ਕਰ ਰਹੇ ਆ ਔਰ ਬੇਬੁਨਿਆਦ ਖਬਰਾਂ ਫਲਾ ਕੇ ਉਹ ਲੋਕ ਜਿਨ੍ਹਾਂ ਕੋਲੇ ਆਪਣਾ ਕੋਈ ਰਾਜਨੀਤਿਕ ਪ੍ਰੋਗਰਾਮ ਨਹੀਂ ਜਿਹੜੇ ਪਿਛਲੇ 2013 ਤੋਂ ਲੈ ਕੇ ਚਾਹੇ ਹੋ ਅਕਾਲੀ ਦਲ ਵਿੱਚ ਸੀਗੇ ਚਾਹੇ ਕਾਂਗਰਸ ਵਿੱਚ ਸੀਗੇ ਮੈਂ ਉਹਨਾਂ ਨੂੰ ਪੁੱਛਣਾ ਚਾਹਣਾ ਕਿ ਇਹਨਾਂ ਸਾਇਲਿਆਂ ਨੂੰ ਸਬ ਯਾਰਡ ਬਣਾਉਣ ਦੇ ਆਰਡਰ 2013 ਤੋਂ ਲਗਾਤਾਰ ਹੋ ਰਹੇ ਨੇ 2013 'ਚ ਵੀ ਹੋਏ 14 'ਚ ਵੀ ਹੋਏ 15 'ਚ ਵੀ ਹੋਏ ਇੱਕ ਰੂਟੀਨ ਮੈਟਰ ਹੈ ਹਰ ਸਾਲ ਬਾਅਦ ਜਦੋਂ ਪਰਚੇਜ਼ ਸੀਜ਼ਨ ਸ਼ੁਰੂ ਹੁੰਦਾ ਹੈ ਤੇ ਇਹ ਆਰਡਰ ਕੀਤੇ ਜਾਂਦੇ ਨੇ ਇੱਕ ਰੂਟੀਨ ਆਰਡਰ ਹੈ ਪਰੰਤੂ ਇਹਦੇ باوجود ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਚ ਜਿਹੜਾ ਇਹ ਆਰਡਰ ਪਿਛਲੇ ਦਿਨਾਂ ਦੇ ਵਿੱਚ ਹੋਇਆ ਸੀਗਾ ਕਿ ਸੈਲੋ ਨੂੰ ਤੁਸੀਂ ਸਭ ਯਾਰਡ ਬਣਾਉਣਾ ਹੈ ਉਹ ਆਰਡਰ ਉਹਨਾਂ ਨੇ ਰੱਦ ਕਰਕੇ ਸਿਰਫ ਇਹਤੇ ਸਟੋਰੇਜ ਦਾ ਪ੍ਰਬੰਧ ਹੋਊਗਾ ਕਿਉਂਕਿ ਮੰਡੀ ਬੋਰਡ ਦਾ ਜਿਹੜਾ ਕੰਮ ਹੈ ਉਹ ਕੰਮ ਹੈ ਕਿ ਕਿਸਾਨਾਂ ਦੀ ਫਸਲ ਦੀ ਸਹੀ ਖਰੀਦਦਾਰੀ ਕਰਾਉਣੀ ਵੱਖ-ਵੱਖ ਏਜੰਸੀਆਂ ਜਿਹਦੇ ਵਿੱਚ ਐਫਸੀਆਈ ਹੈ ਪੰਸਪ ਹੈ ਮਾਰਕਫੈਡ ਹੈ ਪਨਗਰੇਨਾ ਜਾਂ ਹੋਰ ਏਜੰਸੀਆਂ ਨੇ ਉਹ ਖਰੀਦਦਾਰੀ ਕਰਦੀਆਂ ਨੇ ਖਰੀਦਦਾਰੀ ਕਰਨ ਸਮੇਂ ਮੰਡੀ ਬੋਰਡ ਨੂੰ 2% ਮਾਰਕੀਟ ਫੀਸ ਵੀ ਮਿਲਦੀ ਹੈ ਔਰ ਜੋ ਵੀ ਚਾਹੇ ਸਬਜਾਰਡ ਕਿਤੇ ਵੀ ਬਣਦਾ ਹੈ ਚਾਹੇ ਕੋਈ ਸੈਲਨੂ ਬਣਾਇਆ ਜਾਂਦਾ ਹੈ ਉੱਥੋਂ ਵੀ ਮਾਰਕੀਟ ਫੀਸ ਅਸੀਂ ਲੈਨੇ ਆ ਇਹਦਾ ਮਤਲਬ ਮੰਡੀ ਸਿਸਟਮ ਨੂੰ ਅਸੀਂ ਤਬਾਹ ਨਹੀਂ ਹੋਣ ਦਿੱਤਾ ਪਰੰਤੂ ਫੇਰ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅੱਜੇ ਹੁਕਮ ਜਾਰੀ ਕਰਵਾਏ ਨੇ ਕਿ ਇਹਨਾਂ ਨੂੰ ਸਿਰਫ ਸਟੋਰ ਸੈਂਟਰ ਰਹਿਣ ਦਿਓ ਸਬਜਾਰਡ ਰੱਦ ਕੀਤੇ ਗਏ ਨੇ ਔਰ ਕੱਲੇ ਪਿਛਲੇ ਆਰਡਰ ਨੇ ਕੀਤੇ 2013 ਤੋਂ ਲੈ ਕੇ ਹੁਣ ਤੱਕ ਜਿੰਨੇ ਵੀ ਸੈਲਨੂ ਸਬਜਾਰਡ ਬਣਾਇਆ ਗਿਆ ਸੀ ਉਹ ਸਾਰੇ ਆਰਡਰ ਰੱਦ ਕੀਤੇ ਗਏ ਨੇ ਇਸ ਦਾ ਆਰਡਰ ਜਾਰੀ ਹੋ ਚੁੱਕਿਆ ਹੈ ਆਰਡਰ ਨੰਬਰ ਇਹਦਾ 24 2024 ਹੈ ਆਰਡਰ ਨੰਬਰ 157 166 ਹੈ ਇਸ ਲਈ ਕਿਸੇ ਨੂੰ ਇਹ ਸ਼ੰਕਾ ਕਰਨ ਦੀ ਜ਼ਰੂਰਤ ਨਹੀਂ ਕਿ ਮੰਡੀ ਬੋਰਡ ਨੂੰ ਭੰਗ ਕੀਤਾ ਜਾ ਰਿਹਾ ਹੈ ਅਸੀਂ ਕਿਸਾਨਾਂ ਦੇ ਮਜ਼ਦੂਰਾਂ ਦੇ ਵਪਾਰੀਆਂ ਦੇ ਆੜਤੀਆਂ ਦੇ ਹਮਾਇਤੀ ਆ ਤੁਸੀਂ ਦੇਖ ਰਹੇ ਹੋ ਜਿਸ ਦਿਨ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਆਈ ਹੈ ਹਰ ਪੱਧਰ ਤੇ ਹਰ ਪੱਧਰ ਤੇ ਜਾ ਕੇ ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰਨ ਦੇ ਯਤਨ ਕੀਤੇ ਜਾਂਦੇ ਨੇ ਜਿਹੜੇ ਲੋਕ ਚਾਹੇ ਅਕਾਲੀ ਦਲ ਦੇ ਆਗੂ ਨੇ ਚਾਹੇ ਕਾਂਗਰਸ ਦੇ ਆਗੂ ਨੇ ਉਹ ਦੱਸਣ ਕਿ ਪਿਛਲੇ 2013 ਤੋਂ ਲੈ ਕੇ 2024 ਤੱਕ ਤੁਸੀਂ ਕਿਉਂ ਨਹੀਂ ਬੋਲੇ ਬਾਕੀ ਜਥੇਬੰਦੀਆਂ ਦੇ ਆਗੂ ਨੂੰ ਵੀ ਮੈਂ ਬੇਨਤੀ ਕਰਦਾ ਕਿ ਕਿਸੇ ਨੂੰ ਕੋਈ ਸ਼ੰਕਾ ਹੈ ਕਿ ਮੰਡੀ ਸਿਸਟਮ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਕਮੀ ਹੈ ਉਹ ਸਾਡੇ ਨਾਲ ਗੱਲ ਕਰ ਸਕਦਾ ਹੈ ਅਨਸੈਸਰਲੀ ਕਿਸੇ ਮਹਿਕਾਵੇ ਵਿੱਚ ਕਿਸੇ ਝੂਠੀ ਖਬਰ ਦੇ ਵਿੱਚ ਆਉਣ ਦੀ ਲੋੜ ਨਹੀਂ ਅਸੀਂ ਹਮੇਸ਼ਾ ਪੰਜਾਬ ਦੇ ਕਿਸਾਨਾਂ ਨਾਲ ਖੜੇ ਆਂ ਅਸੀਂ ਹਮੇਸ਼ਾ ਪੰਜਾਬ ਦੇ ਆੜਤੀਆਂ ਨਾਲ ਖੜੇ ਆਂ ਅਸੀਂ ਹਮੇਸ਼ਾ ਪੰਜਾਬ ਦੇ ਮਜ਼ਦੂਰਾਂ ਨਾਲ ਖੜੇ ਆਂ ਪੰਜਾਬ ਦੇ ਵਪਾਰੀਆਂ ਨਾਲ ਖੜੇ ਆਂ ਅਸੀਂ ਕਿਸੇ ਵੀ ਕੀਮਤ ਦੇ ਉੱਤੇ ਮੰਡੀ ਸਿਸਟਮ ਨੂੰ ਨਾ ਪਹਿਲਾਂ ਖਤਮ ਹੋਣ ਦਿੱਤਾ ਨਾ ਖਤਮ ਹੋਣ ਦਵਾਂਗੇ ਔਰ ਮੰਡੀ ਸਿਸਟਮ ਨੂੰ ਅਸੀਂ ਉਸਾਰੂ ਬਣਾਉਣਾ ਚਾਹੁੰਦੇ ਆਂ ਅਸੀਂ ਮੰਡੀ ਸਿਸਟਮ ਦੇ ਵਿੱਚ ਸੁਧਾਰ ਲਿਆ ਕੇ ਮੰਡੀ ਸਿਸਟਮ ਦੀ ਆਮਦਨ ਵਧਾ ਕੇ ਭਾਵੇਂ ਅੱਜ ਰੂਰਲ ਡਿਵੈਲਪਮੈਂਟ ਫੰਡ ਦਾ ਸਾਡਾ ਪੈਸਾ ਕੇਂਦਰ ਸਰਕਾਰ ਨੇ ਰੋਕ ਰੱਖਿਆ ਹੈ ਇਹਦੇ باوجود ਅਸੀਂ ਆਪਣੀ ਆਮਦਨ ਵਧਾਈ ਹੈ ਤੁਹਾਡੇ ਯਾਦ ਹੋਊਗਾ ਮੈਂ ਕਿਸਾਨ ਭਵਨ 'ਚ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀ ਕਿ ਕਿਸ ਤਰ੍ਹਾਂ ਜਿੱਥੇ 5 ਤੋਂ 7 ਲੱਖ ਰੁਪਈਆ ਮਹੀਨਾ ਇਨਕਮ ਆਉਂਦੀ ਸੀ ਅੱਜ ਉਥੇ 43 ਲੱਖ ਰੁਪਈਆ ਇਨਕਮ ਆਉਣੀ ਸ਼ੁਰੂ ਹੋਈ ਹੈ ਇਸੇ ਤਰ੍ਹਾਂ ਕਈ ਮੰਡੀਆਂ 'ਚ ਅਸੀਂ ਸੈਂਟੀਫਿਕਲੀ ਟੈਕਨੀਕ ਦੇ ਨਾਲ ਸੁਧਾਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ ਸਨੌਰ ਮੰਡੀ ਦੇ ਵਿੱਚ ਬੇ ਫ੍ਰਿਜ ਲਗਾਇਆ ਤੁਸੀਂ ਹੈਰਾਨ ਹੋਵੋਗੇ ਕਿ ਉੱਥੇ ਥੋੜੀ ਜਿਹੀ ਚੈਕਿੰਗ ਦੇ ਨਾਲ 18% ਰੇਵਨਿਊ ਵਧਿਆ ਇੱਕ ਦੋ ਮਹੀਨੇ ਦੇ ਵਿੱਚ ਵਿੱਚ ਇਸੇ ਤਰ੍ਹਾਂ ਅਸੀਂ ਸਾਰੇ ਪੰਜਾਬ ਦੀਆਂ ਮੰਡੀਆਂ 'ਚ ਸੁਧਾਰ ਕਰਨ ਵੱਲ ਵਧ ਰਹੇ ਹਾਂ ਤਾਂ ਕਿ ਉੱਥੋਂ ਆਮਦਨ ਆਵੇ ਲੋਕਾਂ ਨੂੰ ਵਧੀਆ ਉੱਥੇ ਸਿਸਟਮ ਮਿਲੇ ਜਿਸ ਦੇ ਨਾਲ ਲੋਕ ਆਪਣੀ ਫਸਲ ਵਧੀਆ ਢੰਗ ਨਾਲ ਵੇਚ ਵੀ ਸਕਣ ਤੇ ਖਰੀਦ ਵੀ ਕਰ ਸਕਣ ਇਸ ਲਈ ਮੈਂ ਬੇਨਤੀ ਕਰਦਾ ਕਿ ਕਿਸੇ ਵਹਿਕਾਵੇ ਚ ਆਉਣ ਦੀ ਲੋੜ ਨਹੀਂ ਇਸ ਦੇ ਬਾਵਜੂਦ ਕਿ ਮੰਡੀਆਂ ਦੇ ਵਿੱਚ ਜਿਹੜੇ ਕੋਈ ਖਰੀਦਦਾਰ ਨੇ ਕੋਈ ਏਜੰਸੀ ਹੈ ਉਹ ਸਮਾਨ ਖਰੀਦਣ ਤੋਂ ਬਾਅਦ ਕਣਕ ਜਿਰੀ ਖਰੀਦਣ ਤੋਂ ਬਾਅਦ ਕਿਸੇ ਗਡਾਊਨ ਚ ਰੱਖਦੀ ਹੈ ਜਾਂ ਸੈਲੋ ਚ ਰੱਖਦੀ ਹੈ ਸਾਡਾ ਇਹਦੇ ਨਾਲ ਕੋਈ ਸਬੰਧ ਨਹੀਂ ਪਰੰਤੂ ਇਹਦੇ باوجود ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹੁਕਮਾਂ ਤੇ ਅਸੀਂ ਇਹ ਆਰਡਰ ਬਾਸ ਲਿਆ ਤਾਂ ਕਿ ਕੋਈ ਭੁਲੇਖਾ ਨਾ ਰਹੇ ਕਿਸੇ ਨੂੰ ਇਸ ਲਈ ਵੀਰੋ ਮੈਂ ਇਹ ਨਹੀਂ ਤੁਹਾਨੂੰ ਕਲੀਅਰ ਕਰਨਾ ਚਾਹੁੰਦਾ ਸੀ ਕਿ ਮੰਡੀ ਬੋਰਡ ਹਮੇਸ਼ਾ ਕਾਇਮ ਰਹੇ ਮੰਡੀ ਬੋਰਡ ਕਾਇਮ ਰਹੂਗਾ ਅਸੀਂ ਇਹਨੂੰ ਡਿਵੈਲਪ ਕਰਾਂਗੇ ਔਰ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਜੇ ਤੁਹਾਡੇ ਕੋਲ ਕੋਈ ਸੁਝਾਅ ਹੈ ਮੰਡੀਪੁਰ ਨੂੰ ਹੋਰ ਮਜ਼ਬੂਤ ਕਰਨ ਦਾ ਉਹ ਵੀ ਸਾਨੂੰ ਗਾਈਡ ਕਰੋ ਤਾਂ ਕਿ ਅਸੀਂ ਪੰਜਾਬ ਦੇ ਭਲੇ ਵਾਸਤੇ ਵੱਧ ਇਨਕਮ ਪੈਦਾ ਕਰਕੇ ਸਾਡੀਆਂ ਲਿੰਕ ਸੜਕਾਂ ਡਿਵੈਲਪ ਕਰ ਸਕੀਏ ਮੰਡੀਆਂ ਡਿਵੈਲਪ ਕਰ ਸਕੀਏ ਜਿੱਥੇ ਸਾਡੇ ਕੋਈ ਕਿਸਾਨ ਮਜ਼ਦੂਰ ਭਰਾਵਾਂ ਨੂੰ ਹਾਦਸਾ ਹੁੰਦਾ ਉਹਨਾਂ ਦੀ ਮਦਦ ਕਰ ਸਕੀਏ ਇਸ ਲਈ ਕਦੇ ਵੀ ਮੰਡੀ ਸਿਸਟਮ ਨੂੰ ਅਸੀਂ ਟੁੱਟਣ ਨਹੀਂ ਦਵਾਂਗੇ ਮੰਡੀ ਸਿਸਟਮ ਨੂੰ ਮਜ਼ਬੂਤ ਕਰਾਂਗੇ ਮੈਂ ਨਾ ਸ਼ਬਦਾਂ ਦੇ ਨਾਲ ਤੁਹਾਡਾ ਧੰਨਵਾਦ ਕਰਦਾ ਔਰ ਮੈਂ ਬੇਨਤੀ ਕਰਦਾ ਸਾਡੇ ਚੀਫ ਸਪੋਕਸਪਰਸਨ ਸਰਦਾਰ ਮਾਲਵਿੰਦਰ ਸਿੰਘ ਕੰਗਜੀ ਨੂੰ ਉਹ ਇਸੇ ਗੱਲ ਨੂੰ ਥੋੜਾ ਹੋਰ ਅੱਗੇ ਵਧਾਉਣਗੇ ਧੰਨਵਾਦ ਬਰਸਤਰ ਸਾਹਿਬ ਦੇਖੋ ਟੈਕਨੀਕਲ ਐਸਪੈਕਟ ਸਾਡੇ ਬਹੁਤ ਹੀ ਸਤਿਕਾਰਯੋਗ ਮੰਡੀ ਬੋਰਡ ਦੇ ਚੇਅਰਮੈਨ ਬਰਸਤਰ ਸਾਹਿਬ ਨੇ ਤੁਹਾਨੂੰ ਐਕਸਪਲੇਨ ਕੀਤੇ ਆ ਗੱਲ ਇਹ ਆ ਵੀ ਪੰਜਾਬ ਦੇ ਪੁੱਤ ਤੇ ਕਿਸਾਨ ਦੇ ਪੁੱਤ ਤੇ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਹ ਜਿਹੜੀ ਪਰੰਪਰਾ ਜਿਹੜੀ ਅਕਾਲੀ ਭਾਜਪਾ ਦੀ 2013 ਤੋਂ ਤੇ ਕਾਂਗਰਸ ਦੀ 17 ਤੋਂ ਚੱਲਦੀ ਆ ਰਹੀ ਸੀ ਕਿ ਪ੍ਰਾਈਵੇਟ ਸੈਲੋ ਨੂੰ ਪ੍ਰਾਈਵੇਟ ਮੰਡੀ ਬਣਾਉਣਾ ਮਾਨ ਸਾਹਿਬ ਨੇ ਤੇ ਅੱਜ ਠੰਨ ਪਾਤੀ ਬੰਦ ਕਰਤੀ ਤੇ ਮੇਰਾ ਸਵਾਲ ਹਰ ਸਿਮਰਤ ਕੌਰ ਬਾਦਲ ਜੀ ਨੂੰ ਹੈ ਜਿਹੜੇ ਕੱਲ ਦੇ ਸੰਗ ਪਾਰ ਰਹੇ ਆ ਕਿ ਹਰ ਸਿਮਰਤ ਜੀ 2013 ਇਤ ਤੁਹਾਡੀ ਸਰਕਾਰ ਸੀ ਬਾਦਲ ਸਾਹਿਬ ਮੁੱਖ ਮੰਤਰੀ ਸੀ ਅਕਾਲੀ ਭਾਜਪਾ ਸਰਕਾਰ ਸੀ ਤੁਹਾਡੀ ਸਰਕਾਰ ਦੇ ਸਮੇਂ ਇਸੇ ਤਰੀਕੇ ਨਾਲ ਛੇ ਖੇਮਾਂ ਤੇ ਪ੍ਰਾਈਵੇਟ ਸੈਲੋ ਨੂੰ ਪ੍ਰਾਈਵੇਟ ਮੰਡੀਆਂ ਦਾ ਰੂਪ ਦਿੱਤਾ ਗਿਆ ਤੇ ਹਰ ਸਿਮਰਤ ਕੌਰ ਬਾਦਲ ਜੀ ਦੇ ਮੂੰਹੋਂ ਜबान ਹੀ ਨਿਕਲੀ ਸੁਖਵੀਰ ਸਿੰਘ ਬਾਦਲ ਡਿਪਟੀ ਸੀਐਮ ਸੀ ਉਸ ਟਾਈਮ ਕਿਉਂ ਨਹੀਂ ਤੁਹਾਡੇ ਕੋ ਇਹਦਾ ਵਿਰੋਧ ਕੀਤਾ ਗਿਆ ਕਿਉਂ ਕਿ ਤੁਸੀਂ ਸਭ ਮਿਲੇ ਹੋ ਤੁਸੀਂ ਕਾਰਪੋਰੇਟ ਘਰਾਣਿਆਂ ਨਾਲ ਮਿਲੇ ਹੋ ਔਰ ਜਿਹੜੇ ਦੂਸਰੇ ਸਾਡੇ ਸਤਕਾਰਯੋਗ ਪੰਜਾਬ ਦੇ ਬਹੁਤ ਹੀ ਬਜ਼ੁਰਗ ਨੇਤਾ ਪ੍ਰਤਾਪ ਬਾਜਵਾ ਜੀ ਮੇਰਾ ਇਹਨਾਂ ਨੂੰ ਵੀ ਸਵਾਲ ਹੈ ਬਾਜਵਾ ਸਾਹਿਬ ਤੁਸੀਂ ਤਾਂ ਪੰਜਾਬ ਦੇ ਬਾਬਾ ਮੋਢੋਂ ਤੁਹਾਡੀ ਸਰਕਾਰ ਦੇ ਸਮੇਂ ਕਾਂਗਰਸ ਸਰਕਾਰ ਦੇ ਸਮੇਂ 2017 ਤੋਂ ਲੈ ਕੇ 22 ਤੱਕ 8 ਸਪਰਾਈਵਟ ਚੈਲੋ ਨੂੰ ਪ੍ਰਾਈਵੇਟ ਮੰਡੀ ਦਾ ਰੋਗ ਦਿੱਤਾ ਗਿਆ ਇਹਨਾਂ ਕੋ ਕਿਉਂ ਨਹੀਂ ਨੋਟੀਫਾਈ ਹੋਇਆ ਇਹਨਾਂ ਨੂੰ ਮੇਰਾ ਸਵਾਲ ਹੈ ਮੀਡੀਆ ਦੇ ਸਾਥੀਓ ਇਹਨਾਂ ਦੋਨੋਂ ਪਾਰਟੀਆਂ ਨੂੰ ਸਵਾਲ ਕੀਤੇ ਜਾਣ ਇਨਕਲੂਡਿੰਗ ਬੀਜੇਪੀ ਵੀ ਇਹਨਾਂ ਦਾ 파ਟਨਰ ਹੈ ਕਿ ਤੁਹਾਡੀਆਂ ਸਰਕਾਰਾਂ ਦੇ ਸਮੇਂ ਵੀ ਇਹ ਨੋਟੀਫਿਕੇਸ਼ਨ ਹੁੰਦੇ ਰਹੇ ਆ ਤੁਸੀਂ ਕਿਉਂ ਨਹੀਂ ਇਹਨੂੰ ਬੰਦ ਕੀਤਾ ਅਜ ਮਾਨ ਸਾਹਿਬ ਨੇ ਭਗਵੰਤ ਸਿੰਘ ਮਾਨ ਕਿਉਂਕਿ ਉਹ ਕਿਸਾਨਾਂ ਦਾ ਦਰਦ ਸਮਝਦੇ ਆ ਉਹਨਾਂ ਨੂੰ ਪੰਜਾਬ ਦੇ ਕਿਸਾਨਾਂ ਦੀ ਪੀੜ ਦਾ ਪਤਾ ਹੈ ਉਹਨਾਂ ਨੇ ਮਾਨ ਸਾਹਿਬ ਨੇ ਕਿਸਾਨੀ ਦਰਦ ਪਿੰਡੇ ਤੇ ਹਟਾਇਆ ਇਸ ਕਰਕੇ ਉਹਨੇ ਇਮੀਡੀਏਟਲੀ ਕਿਸਾਨ ਜਥੇਬੰਦੀਆਂ ਦੀ ਗੱਲ ਨੂੰ ਤਰਜੀਹ ਦਿੰਦੇ ਹੋਏ ਕਿਸਾਨਾਂ ਦੀਆਂ ਗੱਲਾਂ ਨੂੰ ਤਰਜੀਹ ਦਿੰਦੇ ਹੋਏ ਉਹ ਨੋਟੀਫਿਕੇਸ਼ਨ ਡੀ ਨੋਟੀਫਾਈ ਕਰਤਾ ਅੱਜ ਬਰਸਨ ਸਾਹਿਬ ਨੇ ਤੁਹਾਨੂੰ ਦਿਖਾਇਆ ਲੇਕਿਨ ਆ ਜਿਹੜੇ 1 48 ਦੇ ਚੱਟੇ ਬੱਟੇ ਆ ਜਿਹੜੇ ਲਗਾਤਾਰ ਪੰਜਾਬ ਤੇ ਰਾਜ ਕਰਦੇ ਰਹੇ ਕਾਲੀ ਭਾਜਪਾ ਤੇ ਕਾਂਗਰਸੀ ਇਹਨਾਂ ਦੇ ਰਾਜ ਚ ਸਾਜ਼ਿਸ਼ ਦੇ ਤਹਿਤ ਸੇਮ ਉਹੀ ਸਾਜ਼ਿਸ਼ ਜਿਹੜੀ ਹਰ ਸਿਮਰਤ ਕੌਰ ਬਾਦਲਜੀ ਨੇ ਬਤੌਰ ਕੈਬਨਿਟ ਮੰਤਰੀ ਭਾਰਤ ਸਰਕਾਰ ਮੋਦੀ ਜੀ ਦੀ ਕੈਬਨਿਟ ਚ ਬੈਠ ਕੇ ਕਾਲੇ ਕਾਨੂੰਨ ਬਣਾਏ ਸੀ ਉਹਨਾਂ ਨੇ ਕਦੀ ਇਤਰਾਜ਼ ਨਹੀਂ ਕੀਤਾ ਜਦੋਂ ਇਸੇ ਤਰੀਕੇ ਨਾਲ ਪ੍ਰਾਈਵੇਟ ਮੰਡੀਆਂ ਬਣਾਈਆਂ ਜਾ ਰਹੀਆਂ ਸੀ ਸੈਲੋ ਨੇ ਇਹ ਫਰਕ ਹੈ ਮੈਂ ਕਿਸਾਨ ਜੱਥੇਬੰਦੀਆਂ ਨੂੰ ਵੀ মিডিਆ ਦੇ ਰਾਹੀਂ ਬੇਨਤੀ ਕਰਦਾ ਸਾਰੇ ਕਿਸਾਨ ਭਰਾਵਾਂ ਨੂੰ ਜਿਹੜੇ ਪੰਜਾਬ ਦੇ ਫਿਕਰਮੰਦ ਚਿੰਤਕ ਲੋਕ ਹੈ ਕਿ ਇਹਨਾਂ ਦੋਨਾਂ ਪਾਰਟੀਆਂ ਦੇ ਦੋਨਾਂ ਸਾਰੇ ਲੀਡਰਾਂ ਨੂੰ ਦੋਨਾਂ ਨੂੰ ਕਿਉਂ ਸਾਰੇ ਲੀਡਰਾਂ ਨੂੰ ਇਹ ਸਵਾਲ ਕਰੋ ਕਿਉਂ ਤੁਹਾਡੇ ਟਾਈਮ ਜੋ ਤੁਸੀਂ ਸੱਤਾ ਹੰਢਾ ਰਹੇ ਸੀ ਮਾਨ ਸਾਹਿਬ ਨੂੰ ਡੀ ਨੋਟੀਫਾਈ ਕਿਉਂ ਨਹੀਂ ਕੀਤਾ ਤੁਸੀਂ ਇਹ ਚਲਨ ਬੰਦ ਕਿਉਂ ਨਹੀਂ ਕੀਤਾ ਇਹਨਾਂ ਨੇ ਚਲਨ ਤੇ ਬੰਦ ਕੀ ਕਰਨਾ ਸੀ ਇਹਨਾਂ ਨੇ ਇਹਨੂੰ ਐਪਰੀਸ਼ੀਏਟ ਕੀਤਾ ਇਹਨੂੰ ਪ੍ਰोत्ਸਾਹਿਤ ਕੀਤਾ ਸੋ ਇਹ ਇਹ ਇਹਨਾਂ ਦੇ ਕੱਚੇ ਚਿੱਠੇ ਆ ਇਹਨੂੰ ਲੈ ਕੇ ਤੁਹਾਡੇ ਨਾਲ ਰੂਬਰੂ ਹੋਏ ਸੀ ਕਿਉਂਕਿ ਇਹ ਦੋਨੋਂ ਪਾਰਟੀਆਂ ਲਗਾਤਾਰ ਐਂਟੀ ਫਾਰਮਰ ਰਹੀਆਂ ਔਰ ਇਹਨਾਂ ਨੇ ਕਦੀ ਵੀ ਕਿਸਾਨ ਕਿਸਾਨ ਹਤੈਸ਼ੀ ਕੋਈ ਫੈਸਲਾ ਨਹੀਂ ਲਿਆ ਕਿਉਂ ਕਿ ਆਪਣੇ ਇੰਟਰਸਟ ਭਾਰੂ ਸੀਗੇ ਸੋ ਇਹ ਇਹਦਾ ਅਸਲੀਅਤ ਹੈ ਔਰ ਇਹਦੇ ਨਾਲ ਨਾਲ ਮੈਂ মিডিਆ ਦੇ ਸਾਥੀਆਂ ਨੂੰ ਇੱਕ ਸਾਨੂੰ ਹੁਣੇ ਇੱਕ ਖਬਰ ਮਿਲੀ ਹੈ ਇੱਕ ਬਹੁਤ ਚੰਗੀ ਕਿ ਸਾਡੇ ਆਮ ਆਪੀ ਪਾਰਟੀ ਦੇ ਸੀਨੀਅਰ ਲੀਡਰ ਸੰਜੇ ਸਿੰਘ ਜੀ ਜਿਹੜੇ ਵਿਵਾਖ ਕੀ ਨਾਲ ਪੂਰੇ ਤੜਲੇ ਨਾਲ ਐਂਟੀ ਫਾਰਮਰ ਬਿੱਲਾਂ ਦਾ ਵਿਰੋਧ ਕੀਤਾ ਸੀ ਉਹਨਾਂ ਨੂੰ ਆਨਰੇਬਲ ਸੁਪਰੀਮ ਕੋਰਟ ਚੋਂ ਰਾਹਤ ਮਿਲੀ ਹੈ ਜਮਾਨਤ ਮਿਲੀ ਹੈ ਔਰ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਹੈ ਕਿ देयर इज नो ਐਵੀਡੈਂਸ ਅਗੇਂਸ ਸੰਜੇ ਸਿੰਘ ਉਹਨਾਂ ਦੇ ਖਿਲਾਫ ਕੋਈ ਕਿਸੇ ਤਰ੍ਹਾਂ ਦਾ ਕੋਈ ਐਵੀਡੈਂਸ ਹੀ ਨਹੀਂ ਹੈ ਸੋ ਕਰੋੜਾ ਕਰੋੜਾ ਜਿਹੜੇ ਆਲਮਾ ਦੀ ਪਾਰਟੀ ਦੇ ਵਰਕਰ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਔਰ ਆ ਜਿਹੜੀਆਂ ਦੋਨੋਂ ਪਾਰਟੀਆਂ ਜਿਨ੍ਹਾਂ ਨੇ ਅੱਜ ਕਿਸਾਨਾਂ ਨੂੰ ਗੁੰਮਰਾਹ ਕਰ ਰਹੀਆਂ ਜਿਨ੍ਹਾਂ ਨੇ ਆਪ ਕੰਡੇ ਬੀਜੇ ਸੀ ਭਗਵੰਤ ਮਾਨ ਤੇ ਕੰਡੇ ਇਹਨਾਂ ਦੇ ਬੀਜੇ ਚੁਗ ਰਿਹਾ ਹੈ ਮਾਨ ਸਾਹਿਬ ਤੇ ਇਹਨਾਂ ਦੇ ਕੰਡੇ ਬੀਜੇ ਚੁਗ ਰਹੇ ਆ ਅੱਜ ਬਰਸਤ ਸਾਹਿਬ ਨੇ ਦੱਸਿਆ ਕਿਸ ਤਰੀਕੇ ਨਾਲ ਕਿਸਾਨਾਂ ਦੀ ਸਹੂਲਤਾ ਬਿਹਤਰ ਕੀਤੀਆਂ ਜਾ ਰਹੀਆਂ ਕੋਈ ਪੱਤਰਕਾਰ ਦੋਸਤ ਜਾ ਕੇ ਵੇਖੇ ਮੰਡੀ 'ਚ ਅਸੀਂ ਲਿਜਾਣ ਨੂੰ ਤਿਆਰ ਹਾਂ ਤੁਹਾਨੂੰ ਆ ਸੀਜ਼ਨ ਸ਼ੁਰੂ ਹੋਣ ਲੱਗਾ ਹੈ ਕਣ ਖਰੀਦ ਦਾ ਤੁਸੀਂ ਸਾਡੇ ਚੇਅਰਮੈਨ ਸਾਹਿਬ ਨਾਲ ਲੈ ਜਾ ਕੇ ਤੁਹਾਨੂੰ ਦਿਖਾਉਣ ਨੂੰ ਤਿਆਰ ਹੈ ਕਿ ਇਹਨਾਂ ਲੋਕਾਂ ਦੇ ਬੀਜੇ ਕੰਡੇ ਅਸੀਂ ਚੁਗ ਰਹੇ ਆ ਲੇਕਿਨ ਇਹਨਾਂ 'ਚ ਕਦੀ ਹਿੰਮਤ ਨਹੀਂ ਹੋਈ ਇਸ ਨੋਟੀਫਿਕੇਸ਼ਨ ਨੂੰ ਡੀ ਨੋਟੀਫਾਈ ਕਰੋ ਕਿਉਂਕਿ ਇਹ ਸਾਰੇ ਇਸ ਸਾਜ ਦੇ ਹਿੱਸੇਦਾਰ ਸੀ ਸੋ ਇਸ ਵਿਸ਼ੇ ਨੂੰ ਲੈ ਕੇ ਅੱਜ ਤੁਹਾਡੇ ਨਾਲ ਰੂਬਰੂ ਹੋਏ ਸੀ ਬਹੁਤ ਬਹੁਤ ਧੰਨਵਾਦ ਇਸ ਵਿਸ਼ੇ ਤੇ ਕੋਈ ਸਵਾਲ ਹੋਵੇ ਤੇ ਤੁਸੀਂ ਕਰ ਸਕਦੇ ਹੋ ਸਭ ਤੋਂ ਪਹਿਲਾਂ ਜਦੋਂ ਜਾਂ ਜਿੰਨੇ ਲੋਕ ਸੈਲੋਜ਼ ਰਹੇ ਨੇ ਉਹਨੇ ਆਲੇ ਦੁਆਲੇ 14-15 ਮੰਡੀਆਂ ਨੂੰ ਪ੍ਰਭਾਵਿਤ ਸਰਕੂਲਰਿਕ ਕੇਂਦਰ ਬਣਾਉਣਾ ਹੈਗਾ ਤੁਸੀਂ ਤੋਂ ਅੱਗੇ ਮੰਡੀਆਂ ਦੇ ਪ੍ਰਬੰਧ ਤੁਹਾਨੂੰ ਪੂਕਤਾ ਕਰਦੇ ਰਹਿਣਗੇ ਪਰ ਕੀ ਪ੍ਰਬੰਧ ਰਹੇਗੀ ਕਿਸਾਨਾਂ ਦੁਆਰਾ ਤੋਂ ਸਾਡੇ ਮੰਡੀਆਂ ਦੇ ਪ੍ਰਬੰਧ ਆਲਰੇਡੀ ਪੂਕਤਾ ਨੇ ਤੁਸੀਂ ਜਾ ਕੇ ਪਰਸਨਲੀ ਮੰਡੀਆਂ ਅਚ ਵਿਜਿਟ ਕਰ ਸਕਦੇ ਹੋ ਅਸੀਂ ਹਰ ਪੱਧਰ ਤੇ ਮੰਡੀਆਂ ਦੇ ਪ੍ਰਬੰਧ 31 ਮਾਰਚ ਤੱਕ ਮੁਕੰਮਲ ਕਰ ਚੁੱਕੇ ਸੀ ਕੱਲ ਸਾਡਾ ਖਰੀਦ ਦਾ ਪਹਿਲਾ ਦਿਨ ਸੀਗਾ ਪੂਰੇ ਪੰਜਾਬ ਚ ਕੋਈ ਫਸਲ ਮੰਡੀ ਚ ਕੱਲ ਨਹੀਂ ਆਈ ਆਉਣ ਵਾਲੇ ਦਿਨਾਂ ਚ ਜਦੋਂ ਮਰਜ਼ੀ ਆਵੇ ਚਾਹੇ ਅੱਜ ਆਜੇ ਸਾਡੇ ਸਟਾਫ ਪੂਰੀ ਤਰ੍ਹਾਂ ਤਾਇਨਾਤ ਹੈ ਔਰ ਹਰ ਪੱਦਰ ਤੇ ਸਾਡੇ ਪ੍ਰਬੰਧ ਮੁਕੰਮਲ ਨੇ ਫੇਰ ਵੀ ਜੇ ਕਿਤੇ ਕੋਈ ਕਮੀ ਹੈ ਤੁਸੀਂ ਸਾਨੂੰ ਦੱਸ ਸਕਦੇ ਹੋ ਵਿਥਿਨ 2 ਆਵਰ ਅਸੀਂ ਉਹ ਪ੍ਰਬੰਧ ਮੁਕੰਮਲ ਕਰਾਂਗੇ ਬਰਤੂ ਸਾਹਿਬ ਕਾਰਨ ਕੀ ਸੀ ਹੋਂ ਤੱਕ ਜਿਹੜੇ ਆ ਪ੍ਰਾਈਵੇਟ ਸੈਲਰ ਨੇ ਇਹਨਾਂ ਨੂੰ ਮੰਡੀ ਦਾ ਰੂਪ ਦਿੱਤਾ ਜਾਂਦਾ ਸੀ ਇੱਥੇ ਫਸਲਾਂ ਦੀ ਖਰੀਦ ਹੁੰਦੀ ਸੀ ਇਸ ਦਾ ਅਸਲ ਕਾਰਨ ਕੀ ਸੀ ਇਹ ਤਾਂ ਹੁਣ ਤੁਹਾਨੂੰ ਪੰਗ ਸਾਹਿਬ ਨੇ ਬੜੇ ਵਿਸਤਾਰ ਚ ਦੱਸੇ ਦਿੱਤਾ ਹੈ ਕਈ ਇੱਕ ਪਿਛਲੇ ਸਮੇਂ ਤੋਂ ਇਹ ਲੋਕ ਕਾਰਪੋਰੇਟ ਨੂੰ ਪ੍ਰਸਾਦ ਕਰ ਰਹੇ ਸੀਗੇ ਪਰੰਤੂ ਮੰਡੀ ਸਿਸਟਮ ਅਸੀਂ ਦਾ ਭੰਗ ਨਹੀਂ ਹੋਣ ਦਿੱਤਾ ਸਾਡੇ ਸਮੇਂ ਜਦੋਂ ਵੀ ਮੰਡੀਆਂ ਦੇ ਵਿੱਚ ਕੋਈ ਸੈਲੋ ਚ ਮਾਲ ਜਾਂਦਾ ਸੀ ਅਸੀਂ ਮਾਰਕੀਟ ਫੀਸ ਵੀ ਲੈਂਦੇ ਸੀ ਅਸੀਂ ਬਕਾਇਦਾ ਜੋ ਸਾਡਾ ਹੱਕ ਬਣਦਾ ਹੈ ਮੰਡੀ ਬੋਰਡ ਦਾ ਪੰਜਾਬ ਦੇ ਲੋਕਾਂ ਦਾ ਉਹ ਉਹਨਾਂ ਤੋਂ ਬਸੂਰ ਕਰਦੇ ਸੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜਿਹੜਾ ਮੋਕੇ ਦੇ ਨੇੜੇ ਸੈਲੋ ਹੈ ਪਿਛਲੇ ਸਾਲ ਉਹਦੇ ਤੋਂ 4 ਕਰੋੜ ਤੋਂ ਵੱਧ ਮਾਰਕੀਟ ਫੀਸ ਅਸੀਂ ਲਈ ਹੈ ਇਸੇ ਤਰ੍ਹਾਂ ਬਾਕੀ ਸੈਲੋ ਤੋਂ ਵੀ ਪਰ ਅੱਜ ਮਾਨ ਸਾਹਿਬ ਨੇ ਜਿਹੜਾ ਡੀ ਨੋਟੀਫਾਈਡ ਕੀਤਾ 2013 ਤੋਂ ਲੈ ਕੇ ਹੁਣ ਤੱਕ ਜਿੰਨੇ ਸੈਲੋ ਸਬ ਯਾਰਡ ਬਣਾਏ ਹੋਏ ਸੀਗੇ ਸਾਰੇ ਰੱਦ ਕਰਤੇ ਉਹ ਕਰੋਗੇ ਜਿਹੜੀ ਕੰਪਨੀਆਂ ਦੇ ਸਬ ਯਾਰਡ ਸੀ ਇਹ ਵੱਖ-ਵੱਖ ਕੰਪਨੀਆਂ ਦੇ ਸੀਗੇ ਸਬ ਯਾਰਡ ਜਿਹਦੇ ਵਿੱਚ ਅਡਾਨੀ ਦੇ ਵੀ ਸੀਗੇ ਹੋਰ ਕੰਪਨੀ ਦੇ ਵੀ ਸੀ ਪੋਲਿਟਿਕਲ ਫੈਕਸ਼ਨ ਟੱਕਾ ਸੀ ਚੱਕ ਸੀ ਪੋਲਿਟਿਸ਼ੀਅਨ ਦਾ ਵੀ ਨਾਂ ਹੈ ਵਿੱਚ ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਕਿਹਦਾ ਕਿਹਦਾ ਨਾਂ ਹੈ ਉਹ ਤਾਂ ਗਾੜਨ ਤੇ ਬਦਲ ਸਾਹਿਬ ਹੀ ਕਰਦੇ ਰਹੇ ਨੇ ਉਹ ਤਾਂ ਗਾੜਨ ਤਾਂ ਬਾਦਲ ਸਾਹਿਬ ਹੀ ਕਰਦੇ ਰਹੇ ਨੇ ਫਿਰ ਤਾਂ ਕਿਸਾਨ ਹਮੇਸ਼ਾ ਉਸ ਮੱਧਿਆ ਦੇ ਵਿੱਚ ਆਉਂਦੇ ਆ ਕਣਕ ਵਿੱਚ ਜਾਂ ਬੀਰੀ ਵਿੱਚ ਤਾਂ ਉਹਨਾਂ ਨੂੰ ਦੇਖਦਾ ਦਾ ਸਾਹਮਣਾ ਕਰਨਾ ਪੈਂਦਾ ਕਈ ਅਜਿਹੇ ਦੇਖਿਆ ਕਿ ਕਿਸਾਨ ਉਜਾਗਰ ਵੀ ਕਰਦੇ ਆ ਦੋਸਤ ਵੀ ਲਾਦੇ ਆ ਇਹ ਹੈ ਕਿ ਹੁਕਮ ਤਾਂ ਕੋਈ ਨਹੀਂ ਕਿਤੇ ਹੈ ਕਿ ਆਵਾਜ਼ੀ ਪਾਰਟੀ ਦੀ ਤਰਫ ਕਿਸਾਨ ਦਾ ਟਿਕਾਣਾ ਜਿਸ ਦਿਨ ਤੋਂ ਪਿਛਲੇ 2 ਸਾਲਾਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਚ ਸਰਕਾਰ ਬਣੀ ਹੈ ਸਾਰੀਆਂ ਫਸਲਾਂ ਚੱਕੀਆਂ ਗਈਆਂ ਸਮੇਂ ਸਰ ਔਰ ਨਾਲ ਦੀ ਨਾਲ 24 ਘੰਟੇ ਆਨਲਾਈਨ ਪੇਮੈਂਟ ਅਗਲੇ ਦੇ ਖਾਤੇ ਚ ਪਈ ਹੈ ਐਤਕੀ ਦੀ ਫਸਲ ਵੀ ਬਿਨਾ ਕਿਸੇ ਪਰੇਸ਼ਾਨੀ ਤੋਂ ਚੱਕੀ ਜਾਊਗੀ ਔਰ 24 ਘੰਟੇ ਚ ਸਭ ਦੀ ਪੇਮੈਂਟ ਉਹਨਾਂ ਦੇ ਖਾਤਿਆਂ ਚ ਪਾਊਗੀ ਕਿਉਂਕਿ ਅਸੀਂ ਪੂਰੇ ਪੰਜਾਬ ਦੇ ਜਿੰਨੇ ਕਿਸਾਨ ਨੇ ਉਹਨਾਂ ਨੂੰ ਆਨਲਾਈਨ ਮੰਡੀ ਬੋਰਡ ਨਾਲ ਜੋੜਿਆ ਅਸੀਂ ਆੜਤੀਆਂ ਨਾਲ ਜੋੜਿਆ ਤਾਂ ਕਿ ਸਾਨੂੰ ਕੋਈ ਦਿੱਕਤ ਨਾ ਆਵੇ ਕਿਸੇ ਦੀ ਪੇਮੈਂਟ ਕਰਨ ਚ ਅੱਜ ਕਿਸੇ ਆੜਤੀ ਤੋਂ ਪੈਸਾ ਫੜਨ ਦੀ ਲੋੜ ਨਹੀਂ ਤੁਹਾਡੇ ਬੈਂਕ ਅਕਾਊਂਟ ਦੇ ਵਿੱਚ ਪੈਸਾ ਜਾਊਗਾ ਇਸ ਲਈ ਕਿਸੇ ਕਿਸਾਨ ਨੂੰ ਕੋਈ ਪ੍ਰੋਬਲਮ ਨਾ ਪਹਿਲਾਂ ਹੁਣ ਦਿੱਤੀਆ ਦੋ ਸਾਲਾਂ ਚ ਨਾ ਹੁਣ ਆਉਣ ਦਾ ਮਤਲਬ ਮਡਲਿਆ ਸਹੂਲਤਾਂ ਨੂੰ ਲੈ ਕੇ ਮਾਰਕੀ ਕਮੇਟੀਆਂ ਨੂੰ ਕੀ ਕੀ ਗੱਲ ਰੇਸ਼ੀ ਤੇ ਹੈ ਅਸੀਂ ਪਿਛਲੇ 1 ਮਹੀਨੇ ਤੋਂ ਤਿਆਰੀ ਕਰ ਰਹੇ ਹਾਂ ਮਡਲਿਆ ਸਹੂਲਤਾਂ ਜੀ ਦੇ ਵਿੱਚ ਸਾਫ ਪੀਣ ਵਾਲੇ ਪਾਣੀ ਦੇ ਪ੍ਰਬੰਧ ਨੇ ਸਫਾਈ ਦੇ ਪ੍ਰਬੰਧ ਨੇ ਕਿਉਂਕਿ ਫਸਲ ਚੱਕਣ ਤੋਂ ਬਾਅਦ ਸਾਢੇ 3-4 ਮਹੀਨੇ ਮੰਡੀ ਬਿਲਕੁਲ ਖਾਲੀ ਹੁੰਦੀ ਹੈ ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੁਣ ਅਸੀਂ ਉਹਦੇ ਵੀ ਪ੍ਰਬੰਧ ਪੱਕੇ ਕਰ ਰਹੇ ਹਾਂ ਕਿ ਆਉਣ ਵਾਲੇ ਸਮੇਂ ਚ ਆਫ ਸੀਜ਼ਨ ਦੇ ਦੌਰਾਨ ਸਾਰੀਆਂ ਮੰਡੀਆਂ ਨੂੰ ਸਮਾਜਿਕ ਕੰਮਾਂ ਵਾਸਤੇ ਅਸੀਂ ਵਰਤਿਆ ਕਰਾਂਗੇ ਜਿਸ ਤਰ੍ਹਾਂ ਇੱਕ ਵੱਡਾ ਹਾਲ ਤੁਸੀਂ ਮੈਰਿਜ ਪੈਲਸ ਜਾਣੇ ਹੋ ਤੁਹਾਨੂੰ 3.5 ਤੋਂ 4 ਲੱਖ ਤੋਂ ਘੱਟ ਕੋਈ ਹਾਲ ਨਹੀਂ ਮਿਲਦਾ ਅਸੀਂ ਉਹੀ ਸਾਡੇ ਸ਼ੈੱਡ 25000 ਰੁਪਏ ਪਰ ਡੇ ਤੇ ਕਿਰਾਏ ਤੇ ਦੇਣ ਦੇ ਪ੍ਰਬੰਧ ਕੀਤੇ ਨੇ ਤਾਂ ਕਿ ਕੋਈ ਸਮਾਜਿਕ ਫੰਕਸ਼ਨ ਕਿਸੇ ਨੇ ਕਰਨਾ ਹੈ ਉੱਥੇ ਜਾ ਕੇ ਕਰ ਸਕਦਾ ਹੈ ਔਰ ਆਫ ਸੀਜ਼ਨ ਦੇ ਦੌਰਾਨ ਜਿਹੜੇ ਸਾਡੇ ਸ਼ੈੱਡ ਕਿਰਾਏ ਤੇ ਨਹੀਂ ਚੜਨਗੇ ਅਸੀਂ ਪੂਰੇ ਪੰਜਾਬ ਦੇ ਬੱਚਿਆਂ ਵਾਸਤੇ ਫਰੀ ਆਫ ਕਾਸਟ ਇਨਡੋਰ ਗੇਮਸ ਖੇਡਣ ਵਾਸਤੇ ਉਹ ਉਪਲਬਧ ਕਰਾਏ ਨੇ ਡਾਇਰੈਕਟਰ ਸਪੋਰਟਸ ਨਾਲ ਸਪੋਰਟਸ ਮੰਤਰੀ ਨਾਲ ਸਾਡੀ ਸਾਰੀ ਗੱਲ ਹੋ ਚੁੱਕੀ ਹੈ ਜਿਲ੍ਹਾ ਪੱਧਰ ਤੇ ਸੀ ਸਾਡੇ ਡੀਐਮਓਜ਼ ਰਾਹੀਂ ਜਿਲ੍ਹਾ ਸਪੋਰਟਸ ਅਫਸਰ ਰਾਹੀਂ ਤਾਲਮੇਲ ਕਰਾ ਰਹੇ ਹਾਂ ਤਾਂ ਕਿ ਸਾਡੇ ਬੱਚੇ ਉੱਥੇ ਫਰੀ ਆਫ ਕਾਸਟ ਖੇਡ ਸਕਣ ਈਵਨ ਅਸੀਂ ਸਪੋਰਟਸ ਡਿਪਾਰਟਮੈਂਟ ਨੂੰ 6-700 ਕੋਚਸ ਦੀ ਲਿਸਟ ਵੀ ਦਿੱਤੀ ਹੈ ਜਿਹੜੇ ਵਲੰਟੇਰਲੀ ਜਾ ਕੇ ਬੱਚਿਆਂ ਨੂੰ ਖੇਡਾਂ ਪ੍ਰਤੀ ਗਾਈਡ ਕਰਨਗੇ ਇਸੇ ਤਰ੍ਹਾਂ ਸਾਡੇ ਹੋਰ ਜਿਹੜੇ ਸਿਸਟਮ ਹੈ ਮੰਡੀ ਸਿਸਟਮ ਉਹਨੂੰ ਡਿਵੈਲਪ ਕਰਨ ਵਾਸਤੇ ਅਸੀਂ ਪਿਛਲੇ ਸੀਜ਼ਨ ਦੌਰਾਨ 33000 ਤੋਂ ਵੱਧ ਦਰਖਤ ਲਾਏ ਨੇ ਤਾਂ ਕਿ ਆਉਣ ਵਾਲੇ 10-15 ਸਾਲਾਂ ਬਾਅਦ ਉਹਦੀ ਇਨਕਮ ਮੰਡੀ ਬੋਰਡ ਨੂੰ ਆਵੇ ਉਹ ਇਨਕਮ ਦੇ ਨਾਲ ਸਾਡੀਆਂ ਸੜਕਾਂ ਬਣਨ ਸਾਡੀਆਂ ਮੰਡੀਆਂ ਡਿਵੈਲਪਮੈਂਟ ਹੋਣ ਅਸੀਂ ਤਾਂ ਹਰ ਪੱਧਰ ਤੇ ਮੰਡੀ ਸਿਸਟਮ ਨੂੰ ਬਚਾਉਣ ਵਾਸਤੇ ਤੁਸੀਂ ਕਿਸਾਨ ਭਵਨ ਜਾਣਦੇ ਹੋ ਅੱਜ ਤੋਂ 2 ਸਾਲ ਪਹਿਲਾਂ ਵੀ ਕਿਸਾਨ ਭਵਨ ਜਾਂਦੇ ਸੀਗੇ ਤੁਸੀਂ ਅੱਜ ਵੀ ਕਿਸਾਨ ਭਵਨ ਜਾਂਦੇ ਹੋ ਤੁਸੀਂ ਦੇਖਦੇ ਹੋ ਕਿਸ ਤਰ੍ਹਾਂ ਅਸੀਂ ਉਹਨੂੰ ਡਿਵੈਲਪ ਕੀਤਾ ਔਰ ਜਿਹੜਾ ਕਮਰਾ ਚੰਡੀਗੜ੍ਹ ਦੇ ਹੋਟਲਾਂ ਚ 8 ਤੋਂ 10000 ਨੂੰ ਮਿਲਦਾ ਹੈ 7000 ਨੂੰ ਮਿਲਦਾ ਹੈ ਉਥੇ 1500 ਤੋਂ 1800 ਰੁਪਏ ਨੂੰ ਮਿਲ ਰਿਹਾ ਹੈ ਉਦੋਂ ਵਧੀਆ ਫੈਸਿਲਿਟੀ ਮਿਲ ਰਹੀ ਹੈ ਔਰ ਜਿਹੜਾ ਹਾਲ ਤੁਸੀਂ ਕਿਸੇ ਹੋਟਲ ਦੇ ਵਿੱਚ ਜਾ ਕੇ 1000 ਬੰਦੇ ਦਾ 10 ਲੱਖ ਤੋਂ ਘੱਟ ਨਹੀਂ ਮਿਲਦਾ ਕਿਸਾਨ ਭਵਨ ਚ ਅਸੀਂ 1 ਲੱਖ ਰੁਪਏ ਤੇ ਦੇ ਰਹੇ ਹਾਂ ਇਹ ਸਾਡੇ ਕਿਸਾਨਾਂ ਵਾਸਤੇ ਸਹੂਲਤ ਹੈ ਕਿ ਡਾਰਮੇਟਰੀ ਦੇ ਵਿੱਚ ਜੇ ਕੋਈ ਕਿਸਾਨ ਵੀ ਆ ਕੇ ਠਹਿਰਦਾ ਹੈ ਇੱਕ ਬੈੱਡ ਦਾ ਕਿਰਾਇਆ ਇੱਕ ਨਾਈਟ ਦਾ ਚੰਡੀਗੜ੍ਹ ਚ ਸਿਰਫ 150 ਰੁਪਏ ਹੈ ਇਸ ਤੋਂ ਬਾਅਦ ਅਸੀਂ ਕੀ ਕਰ ਸਕਦੇ ਆ ਅਸੀਂ ਕਿਸਾਨਾਂ ਮਜ਼ਦੂਰਾਂ ਵਾਸਤੇ ਸਹੂਲਤਾ ਮੰਡੀ ਬੋਰਡ ਵੱਲੋਂ ਪੈਦਾ ਕਰ ਰਹੇ ਆ ਅੱਜ ਤੋ 2 ਸਾਲ ਪਹਿਲਾਂ ਕਿਉਂ ਨਾ ਪੈਦਾ ਹੋਈਆਂ ਜਿਸ ਦਿਨ ਦੀ ਮਾਨ ਸਰਕਾਰ ਬਣੀ ਹੈ ਇਹ ਸਹੂਲਤਾ ਹੋਣੇ ਕਿਉਂ ਪੈਦਾ ਹੋਣੀ ਸ਼ੁਰੂ ਹੋਈਆਂ ਨੇ ਇਹ ਫਰਕ ਹੈ ਜਿਸ ਤਰ੍ਹਾਂ ਕੰਗ ਸਾਬ ਨੇ ਦੱਸਿਆ ਕਿ ਅਸੀਂ ਲੋਕ ਸਾਰੇ ਜ਼ਮੀਨ ਨਾਲ ਜੁੜ ਕੇ ਸਮੱਸਿਆਵਾਂ ਵਾਂਜੋ ਨਿਕਲ ਕੇ ਇਸ ਜਗ੍ਹਾ ਤੇ ਪਹੁੰਚਿਆ ਅਸੀਂ ਸਮਝਦੇ ਆ ਔਰ ਅਸੀਂ ਦਰਦ ਵੀ ਰੱਖਦੇ ਆ ਕਿ ਸਮੱਸਿਆਵਾਂ ਨੂੰ ਹੱਲ ਕਰਨਾ ਔਰ ਅਸੀਂ ਹੱਲ ਕਰ ਰਹੇ ਆ ਜਿਹਦਾ ਤੁਸੀਂ ਜਾ ਕੇ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਤੁਸੀਂ ਕਿਸਾਨ ਭਵਨ ਜਾਓ ਬਾਕੀ ਮੰਡੀਆਂ 'ਚ ਜਾਓ ਮੈਂ ਸਾਰੇ মিডিਆ ਨੂੰ ਬੇਨਤੀ ਕਰਦਾ ਤੁਸੀਂ ਮੰਡੀਆਂ ਨੂੰ ਵਿਜ਼ਿਟ ਕਰੋ ਜਾ ਕੇ ਦੇਖੋ ਜਿੱਥੇ ਕੋਈ ਕਮੀ ਹੈ ਸਾਨੂੰ ਪੁਆਇੰਟ ਆਊਟ ਕਰੋ ਅਸੀਂ ਨਾਲ ਦੀ ਨਾਲ ਹੱਲ ਕਰਾਂ ਥੈਂਕ ਯੂ ਜੀ ਸਾਰਿਆਂ ਦਾ ਬਹੁਤ ਧੰਨਵਾਦ